ਉਹਨਾਂ ਦੇ ਆਪਣ ਰਸਨਾ ਦੁਆਰਾ ਜਿਨ੍ਹਾਂ ਨੂੰ ਪੰਥ ਨੇ ਇਸ ਇਤਿਹਾਮ ਨੇ ਹਿੰਦੁਸਤਾਨ ਦੀ ਪੱਧਰ 'ਤੇ ਚੁਆਕੇ ਇਹ ਮਾਨ ਬਖਸ਼ਿਆ ਔਰ ਇਸ ਘਰ ਦੀ ਸੇਵਾ ਬਖਸ਼ੀ ਹੈ ਟਕਸਾਲ ਦੀ ਸੇਵਾ ਬਖਸ਼ੀ ਹੈ ਉਹਨਾਂ ਦੀ ਰਸਨਾ ਦੁਆਰਾ ਆਪ ਕੋਈ ਬਚਨ ਨਹੀਂ ਸਰਬਣ ਕੀਤਾ ਇਸ ਲਈ ਮੈਂ ਬੇਨਤੀ ਕਰਾਂਗਾ ਸ੍ਰੀ ਆਵ੍ਰਿਕ ਸਿੰਘ ਜੀ ਨੂੰ ਕਿ ਮਹਾਂਪੁਰਸ਼ ਨੂੰ ਬੇਨਤੀ ਕਰਦ ਕਿ ਇਸ ਸਾਧਾਰਨ ਹੋ ਕੇ ਨਾਲ ਸੰਤਾਂ ਦੇ ਦਰਸ਼ਨ ਦੇ ਔਰ ਨਾਲੇ ਭਾਵੇਂ 5 ਮਿੰਟ ਆਪਣੇ ਵਿੱਚ ਸੁਣਾਉਣ ਆਪਣੀ ਰਸਨਾ ਦੁਆਰਾ ਕੋਈ ਤਨ ਦੇ ਸਾਹਮਣੇ ਬਚਨ ਕਹਿਣ

ਅਸੀਂ ਉਹਨਾਂ ਨੂੰ ਟਾਈਮ ਦੇਾਂਗੇ ਉਹ ਗਰਮਕਾਰੇ ਮਹਿਸੂਸ ਨਾ ਕਰਨ ਸਾਡੇ ਆ ਕੋਈ ਮਜਬੂਰੀਆਂ ਸਭ ਸਟੇਜ ਦੀਆਂ ਪਰੰਤੂ ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਆ ਕਿ ਕਿਸੇ ਗਰਮਕਾਰੇ ਤੇ ਅਸੀਂ ਟਾਈਮ ਦੀ ਬੰਦ ਨਹੀਂ ਲਾਈ ਤਾਂ ਕਰਕੇ ਇਤੋਂ ਤੱਕ ਟਾਈਮ ਹੋਇਆ ਹੈ ਹੁਣ ਮੈਂ ਬੇਨਤੀ ਕਰਦੇ ਆ ਕਿ ਜਿਸ ਦਿਨ ਭਾਈ ਜਨਰਲ ਸਿੰਘ ਹੋਣਾ ਜੀ ਦੋ ਇਸ ਵੇਲੇ ਸਤ ਜਨਰਲ ਸਿੰਘ ਦੀ ਖਾਤਾ ਬਣ ਚੁੱਕੇ ਨੇ ਜਿਸ ਦਿਨ ਇਹਨਾਂ ਦੀ ਜੋ ਜਥੇ ਨੇ ਸਹਿਮਤੀ ਲਾ ਕੇ ਕੀਤੀ ਸੀ ਤਾਂ ਗੁਰਦਾਰਾ ਸਾਹਿਬ ਜਾ ਕੇ ਅਰਦਾਸ ਕਰਨ ਤੋਂ ਮਹਾਰਾਜ ਨੇ ਜੋ ਹੁਕਮ ਨਵਾ ਬਖਸ਼ਿਆ ਸੀ ਉਹ ਅਖੰਡ ਪਾਠ ਚੱਲ ਰਿਹਾ ਸੀ ਹੁਕਮਨਾਮਾ ਆਇਆ ਡੋੜੀ ਮਹਲਾ ਪੰਜਵਾਂ ਗੁਰ ਨਾਮ ਤੇ ਸੇਵਾ ਲਗਾ ਗੁਰ ਸੇਵਾ ਤੇ ਨਾਮੇ ਲਗਾ ਇਸ ਮੇਰਿਆ ਇਸ ਮਸਤਕ ਪਾਗਾ ਸੋ ਇਹ ਮੋਰ ਇਹ ਪ੍ਰਮਾਣਿਕ ਜੋ ਸੱਚੇ ਪਾਤਸ਼ਾਹ ਨੇ ਦਿੱਤੀ ਸੀ ਇਸ ਗੱਲ ਤੇ ਭਾਈ ਆਪਾਂ ਸਾਰੇ ਨਿਸ਼ਾ ਕਰਕੇ ਉਹ ਟੇਪ ਰਿਕਾਰਡ ਹੋਇਆ ਹੁਕਮਨਾਮਾ ਸਾਡੇ ਪਾਸ ਆ ਗੁਰ ਸੇਵਾ ਤੇ ਨਾਮੇ ਲਗਾ ਇਸ ਮਿਲਿਆ ਇਸ ਮਸਤਕ ਪਾਗਾ ਸੋ ਇਹ ਵਜਨ ਤੇ ਇਸ ਮੋਰ ਤੇ ਆਪਾਂ ਨਿਸ਼ਾ ਕਰਕੇ ਹੋਣ ਸਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਆਪਣੇ ਵਿਚਾਰ ਇਨਾਂ ਚਿਰ ਦੌਰ ਆਪਾਂ ਨੂੰ ਦੱਸਣਗੇ ਉਸ ਤੋਂ ਪਿੱਛੋਂ ਜਿਹੜੇ ਗੁਰਮਖ ਪਿਆਰੇ ਰਹਿੰਦੇ ਨੇ ਉਹ ਇੱਕ ਇੱਕ ਦੋ ਦੋ ਮਿੰਟ ਟਾਈਮ ਲੈ ਕੇ ਜਾਣ ਸਾਡੇ ਵੱਲੋਂ ਉਹਨਾਂ ਨੂੰ ਸਦਾ ਹੈ ਉਹ ਗੁਰਮਖ ਪਿਆਰੇ ਕਿਸੇ ਤਰ੍ਹਾਂ ਮਹਿਸੂਸ ਕਰਕੇ ਨਾ ਜਾਣ ਹੁਣ ਸਤ ਗਿਆਨੀ ਜਨਾਰ ਸਿੰਘ ਜੀ ਖਾਲਸਾ ਆਪਣੇ ਵਿਚਾਰ ਸੰਤਾਂ ਦੇ ਸਾਹਮਣੇ ਰੱਖਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਣੇ ਹੋਣੇ वाहेगुरू जी खाता वाहेगुरु जी फतेह सुणो भाई सारे शांत गित हुकागर हुजे ਗਰੀਬ ਨਿਵਾਸ ਸੱਚੇ ਪਾਤਸ਼ਾਹ ਦੀ ਸਾਜਿਨਵਾਦੀ ਗੁਰੂ ਰੂਪ ਘਾਤਾਂ ਸਾਹਿਬ ਸੰਗਤ ਜੀਓ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਸਜੀ ਹੋਈ ਗੁਰੂ ਰੂਪ ਘਾਤਾਂ ਸਾਹਿਬ ਸੰਗਤ ਜੀਓ ਜੋ ਸਾਧ ਸੰਗਤ ਨੇ ਦਾਸ ਨੂੰ ਡਿਊਟੀ ਲਈ ਹੈ ਮਹਾਰਾਜਾ ਕਾਪੂਰਖ ਕਰਨ ਦੀ ਤਰਸ ਕੇ ਤਾਕਾਇ ਦੇ ਪਿੱਤਰ ਤਰਫ ਤੋਂ ਲੇ ਫੇਰ ਅਰਦਾਸ ਬੇਨਤੀ ਹੈ ਕਿ ਮਹਾਰਾਜ ਆ ਸਰ ਤੇ ਮਿਹ ਭਰਿਆ ਹਸਰਾ ਕੇ ਸੇਵਾ ਨਾ ਹੈ ਕਿਉਂਕਿ ਜੋ ਮਹਾਪੁਰਖਾਂ ਦਾ ਲੇਟਰ ਛੋੜਾ ਹੈ ਵਾਜਿਪਨ ਤਸਲੋਂ ਦਾ ਉਹ ਕਹਿੰਦੇ ਦੱਸਿਆ ਨਹੀਂ ਜਾ ਸਕਦਾ ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਸਾਰੇ ਲੋਕ ਮਹਿਸੂਸ ਕਰ ਰਹੇ ਹਨ ਮਹਾਪੁਰਖਾਂ ਨੇ ਸਰਪੰਚ ਨੂੰ ਜਾਣ ਲੱਗਿਆ ਸੇਵਾ ਵਾਸਤੇ ਸੇਵਾ ਦੀ ਜ਼ਿੰਮੇਵਾਰੀ ਵਾਸਤੇ ਕਿਸੇ ਨੂੰ ਕੋਈ ਹੁਕਮ ਨਹੀਂ ਸੀ ਕੀਤਾ ਸੋ ਉਹ ਸੇਵਨ ਨਵਾਂ ਵਾਸਤੇ ਸਾਰੇ ਜਥੇ 71 ਹੋ ਕਰਕੇ ਇਹਨਾਂ ਪਰਸੈਂਡੇ ਸਾਰੇ ਪ੍ਰਕਾਰ ਦੇ ਸਾਰੇ ਸਰਬਸੰਮਤੀ ਨਾਲ ਦਾਦ ਨੂੰ ਹੁਕਮ ਕੀਤਾ ਹੈ ਕਿ ਤੈਨੂੰ ਹੁਕਮ ਮੰਨਣਾ ਪਵੇਗਾ ਦਾਸ ਇਹ ਕਹਿੰਦੇ ਥੋੜੀ ਜਿਹੀ ਛੋਟੀ ਜਿਹੀ ਬੇਨਤੀ ਕਰਕੇ ਫਿਰ ਮਹਾਪੁਰਖਾਂ ਦੇ ਜੀਵਨ ਬਾਰੇ ਜਿੰਨਾ ਕੁ ਦਾਸ ਨੂੰ ਨਹੀਂ ਪਤਾ 67 ਤੋਂ ਲੈ ਕੇ ਪਤਾ ਹੈ ਉਹ ਕੁਝ ਕਿ ਬੇਨਤੀਆਂ ਦਾਸ ਰਕ ਤੇ ਕਰਨ ਚਾਹਤਰ ਕਰੇਗਾ ਜਦੋਂ ਇਹ ਸੰਵਾਦ ਸੇ ਮਨਜ਼ੂਰ ਕੀਤਾ ਗਿਆ ਦਾਸ ਨੇ ਬੇਨਤੀ ਕੀਤੀ ਕਿ ਘਾਤਾ ਜੀ ਇਹ ਪੰਕ ਕੋ ਛੋਟੀ ਜਿਹੀ ਨਹੀਂ ਇਹ ਨਹੀਂ ਕਿ ਜੇ ਸੇਵਾ ਨਭ ਗਈ ਤਾਂ ਨਭਈ ਨਹੀਂ ਤਾਂ ਨਾ ਸਹੀ ਇਹੋ ਦੀ ਕੋਈ ਗੱਲ ਨਹੀਂ ਜਦੋਂ ਸੇਵਾ ਸਰਕੇ ਟੱਗ ਗਈ ਪੂਰੀ ਨਿਭਾਉਣੀ ਪਵੇਗੀ ਬਹੁਤ ਵੱਡੀ ਸੇਵਾ ਹੈ ਦਾਸਰੀ ਬੇਨਤੀ ਕੀਤੀ ਕਿ ਤੰਡ ਵੱਡੀ ਹੈ ਸਿਰ ਛੋਟਾ ਹੈ ਸਾਹ ਸਮਿਤੀ ਨੇ ਹਵਾਲੀ ਕੀਤੀ ਤਾਂ ਕਿ ਇਹਨਾਂ ਨੂੰ ਸੇਵਾ ਨਿਭਾਉਣੀ ਪਵੇਗੀ ਦਾਸ ਨੇ ਫੇਰ ਬੇਨਤੀ ਕੀਤੀ ਕਿਰਪਾ ਕਰੋ ਵਰਸ਼ਿਸ਼ ਕਰੋ ਮਿਹਰ ਕਰੋ ਬਖਸ਼ ਲਓ ਇਹ ਸੇਵਾ ਕਿਤੇ ਹੋਰ ਗੁਰਮਖਤਿਆਰ ਨੂੰ ਦਿੱਤੀ ਜਾਵੇ ਅਖੀਰਨ 70 ਤਾ ਹੋਈ ਮੀਟਿੰਗ ਹੋਈ ਮੀਟਿੰਗ ਦੇ ਵਿੱਚ ਦਾਸ ਨੂੰ ਹੁਕਮ ਕਰਕੇ ਸੱਦਿਆ ਗਿਆ ਆਖਣਗੇ ਭਾਵੇਂ ਤੈਨੂੰ ਸੇਵਾ ਦੇਣੀ ਹੈ ਤੈਨੂੰ ਸਾਹਮਣੀ ਪਾਵੇਗੀ ਸੇਵਾ ਕਰਨੀ ਪਵੇਗੀ ਦਾਸ ਨੇ ਹੱਥ ਜੋੜ ਕੇ ਗਰਜ ਫੜਾ ਪਾ ਕੇ ਬੇਨਤੀ ਕੀਤੀ ਸੀ ਕਿ ਖਾਤਿਰ ਜੀ ਜੇ ਇਹਨਾਂ ਮਨਜ਼ੂਰ ਕਰ ਰਹੇ ਹੋ ਜਦ ਤਨ ਤੁਸੀਂ ਮੈਨੂੰ ਸੇਵਾ ਦੇ ਦਿੱਤੀ ਸੌਂਪ ਦਿੱਤੀ ਮੈਂ ਉਸ ਦਿਨ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਪੁੱਛੇ ਨਾ ਸਰੀਰ ਛੱਡ ਦੇਵਾਂਗਾ ਰੱਖਣਾ ਨਹੀਂ ਜਦੋਂ ਇਹ ਬੈਂਟੀ ਦੀ ਟੀਮ ਸੰਘਟਪ ਹੋ ਗਈ ਬਾਬਾ ਠਾਕ ਸਿੰਘ ਸਾਹਿਬ ਜੀ ਦੇ ਜਥੇ ਦਾ ਹਨ ਇਸ ਦੇ ਜਥੇ ਦੇ ਜਿਨ੍ਹਾਂ ਨੂੰ ਮਹਾਪੁਰਖਾਂ ਨੇ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਪਵਿੱਤਰ ਧੀਰ ਵਾਲੇ ਸਥਾਨ ਤੇ ਪਤਮਕੀਤਾ ਦੀ ਐਮਰਜੈਂਸੀ ਦੇ ਦੌਰਾਨ ਵਿੱਚ ਜਦ ਮਹਾਪੁਰਖਾਂ ਨੇ ਸੱਜੀ ਬਾ ਖੜੀ ਕਰਕੇ ਆਖਿਆ ਸੀ ਕਿ ਪਾਈ ਦੇ ਸਾਨੂੰ ਕਿਸੇ ਨੇ ਹੱਥ ਕੜੀ ਲਾਉਣੀ ਹੈ ਅਸੀਂ ਤਿਆਰ ਹਾਂ ਜਿਹੜੇ ਜਾਣ ਨੂੰ ਪਰ ਅਸੀਂ ਇਹ ਐਮਰਜੈਂਸੀ ਦੇ ਰੋਤ ਸਭ ਤੋਂ ਪਹਿਲਾ ਨਾਰਾ ਲੁੰਦੇ ਹਾਂ ਕਿ ਟੱਕਾ ਹੋ ਰਿਹਾ ਹੈ ਗਵਰਨਮੈਂਟ ਜਲਮ ਕਰ ਰਹੀ ਹੈ ਇਸ ਜਨ ਨੂੰ ਨਾ ਸਹਾਰਦੇ ਹੋਏ ਮਜਰੂਮਾਂ ਦੀ ਰੱਖਿਆ ਵਾਸਤੇ ਅਸੀਂ ਆਪਣਾ ਸਰੀਰ ਲਾਉਣ ਨੂੰ ਤਿਆਰ ਹਾਂ ਜੇ ਕਿਸੇ ਹੱਥ ਕੜੀ ਲਾਉਣੀਆਂ ਤਾਂ ਸਾਨੂੰ ਲਾਹ ਲਓ ਇਸ ਤਿਆਰੀ ਨੂੰ ਮਾਨ ਵਿੱਚ ਦ੍ਰਿੜ ਕਰਕੇ ਤੇ ਆਪਾ ਬਾਬਾ ਥਾਕ ਸਿੰਘ ਸਾਹਿਬ ਦੀ ਇਹ ਸੇਵਾ ਉਸ ਦਿਨ ਮਹਾਪੁਰਖਾਂ ਨੇ ਵਚਨ ਕਹਿ ਦਿੱਤਾ ਸੀ ਕਿ ਭਾਈ ਮੇਨਾ ਦੋ ਮਹੀਨੇ ਦਾ ਜਿੰਨਾ ਚੜ੍ਹ ਗਈ ਸਾਨੂੰ ਜੇੜ ਦੇ ਰਹਿਣਾ ਪਵੇ ਜਾਂ ਵੀ ਤੁਸੀਂ ਹਾ ਕਰਨਾ ਪਵੇ ਉਹਨਾਂ ਕਰੇ ਸੇਵਾ ਬਾਬਾ ਠਾਕ ਸਿੰਘ ਸਾਹਿਬ ਦੀ ਸਮਾਦਨ ਦੀ ਅਸੀਂ ਇਹਨਾਂ ਨੂੰ ਸੇਵਾ ਦਿੱਤੀ ਹੈ ਤੇ ਬਾਬਾ ਫੁੱਟਾ ਸਾਹਿਬ ਜਿਹਦੇ ਪੁਲੀਟਰ ਦੇਣ ਵਾਲੇ ਸਾਮ ਤੇ ਉਥੇ ਮਹਾਂਪੁਰਖਾਂ ਨੇ ਕਿਵਰ ਭਰੇ ਆਪਣੇ ਦੀਵਾਨ ਦੇ ਵਿੱਚ ਇਹ ਬਚਨ ਕਿਹਾ ਸੀ ਤੇ ਨਾਲ ਸਿੰਘਾਂ ਨੂੰ ਹਕਮ ਕਹਿ ਦਿੱਤਾ ਸੀ ਕਿ ਭਾਈ ਤੁਸੀਂ ਸਾਰਿਆਂ ਨੇ ਸਾਡੇ ਮਗਰ ਨਹੀਂ ਆਉਣਾ ਅਸੀਂ ਕੱਲੇ ਕੱਲੇ ਨੂੰ ਛੱਡਾਂਗੇ ਜਿਵੇਂ ਜਿਵੇਂ ਲੋਡ ਹੋਵੇਗੀ ਉਸੇ ਉਸੇ ਤਰੀਕੇ ਨਾਲ ਤੁਹਾਨੂੰ ਬੁਲਾਵਾਂਗੇ ਫਿਰ ਤੁਸੀਂ ਆਉਣਾ ਹੈ ਸੋ ਉਹ ਸੇਵਾ ਨੂੰ ਸਮਾਉਣ ਦਾ ਇਹਨਾ ਮਜਬੂਰ ਕੀਤਾ ਗਿਆ ਕਿਉਂਕਿ ਮਹਾਪੁਰਖ ਬ੍ਰਹਮ ਗਿਆਨੀ ਸਨ ਤੱਕ ਵਿਦਿਆ ਸਨ ਜਿਨ੍ਹਾਂ ਦਾ ਜੀਵਨ ਤੇ ਨਹੀਂ ਕਹਿ ਜਾ ਸਕਦਾ ਕਿ ਇੱਥੇ ਜਨ ਵਿੱਚ ਭਗਤੀ ਕੀਤੀ ਹੋਵੇਗੀ ਅਸ਼ਿਆ ਕੀਤੀ ਹੋਵੇਗੀ ਪਤਾ ਨਹੀਂ ਕਿ ਕਿੰਨੇ ਕਿ ਚਰਤੋਂ ਤਪੱਸਿਆ ਕੀਤੀ ਹੋਵੇਗੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪ੍ਰਿਤ ਕਰਨਾ ਨਾਲ ਇਹਤਰ ਪ੍ਰੇਮ ਹੋਵੇਗਾ ਇਹ ਮਹਾਂ ਪ੍ਰਕਾਸ਼ ਜਾਣਦੇ ਹਾਂ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਜਾਣਦੇ ਹਨ ਇੰਨੇ ਬੇਨਤੀਕਰਤਾ ਸਿੰਘਾਂ ਨੇ ਵਿਚਾਰ ਕੀਤੀ ਮਨ ਵਿੱਚ ਜੋ ਭਾਈ ਜਰਨੈਲ ਸਿੰਘ ਜੀ ਹਨ ਜੋ ਸੇਵਾਦਾਰ ਬਾਬਾ ਹਰਬੰਸ ਸਿੰਘ ਸਾਹਿਬ ਜੀ ਹਨ ਬਾਬਾ ਜੀਵਨ ਸਿੰਘ ਸਾਹਿਬ ਜੀ ਉਹਨਾਂ ਦੇ ਨਾਲ ਰਹਿਣ ਵਾਲੇ ਸਨ ਗੁਰਮੁਖ ਪਿਆਰੇ ਉਹਨਾਂ ਦੇ ਨਾਲੇ ਸੇਵਾ ਕਰ ਰਹੇ ਆ ਇਹਨਾਂ ਸਾਰਿਆਂ ਨੇ ਵਿਚਾਰ ਕਰਕੇ ਦਾਤ ਨੂੰ ਬਾਹਰ ਰਣ ਕੇ ਹੁਕਮ ਕੀਤਾ ਕਿ ਜਿਹਨੇ ਸਤਖੰਡਵਾਸੀ ਮਹਾਪੁਰਖ ਸੰਤ ਗਿਆਨੀ ਗੁਰਵੱਟ ਸਿੰਘ ਗੁਰਵੱਟ ਸਿੰਘ ਜੀ ਖਾਲਸਾ ਪਿੰਡਰਾਵਾਲਿਆ ਨੇ ਸਤਖੰਡਵਾਸੀ ਮਹਾਪੁਰਖ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਨੂੰ ਜਿਗਤਰਾ ਸਾਨ ਸ੍ਰੀ ਤੰਗਤਖਣਾ ਸਾਹਿਬ ਜੀ ਦੇ ਅਸਥਾਨ ਤੇ ਬਦਲ ਕੀਤਾ ਸੀ ਦੋ ਵਾਰੀ ਪਹਿਲਾਂ ਕਿ ਭਾਈ ਤੁਸੀਂ ਇਹ ਸੇਵਾ ਲੈ ਲਵੋ ਤੁਹਾਨੂੰ ਸੇਵਾ ਸਮਰਣੀ ਪਵੇਗੀ ਮਹਾਪੁਰਖਾਂ ਨੇ ਬੇਨਤੀ ਕੀਤੀ ਸੀ ਮਹਾਪੁਰਖ ਸਿਰ ਛੋਟਾ ਪੰਡ ਵੱਡੀ ਹੈ ਜੇ ਦੋ ਵਾਰੀ ਇਹ ਬੇਨਤੀ ਆ ਕੋ ਹੋਈ ਮਹਾਪਰਖੰਦੇ ਜੀ ਦੇ ਬਚਨ ਨਾਲ ਕਿਹਾ ਸੀ ਜਾਂ ਤਾਂ ਨਰਕ ਵਿੱਚ ਪੈਣਾ ਪਵੇਗਾ ਜਾਂ ਸੇਵਾ ਸੰਭਾਲਣੀ ਪਵੇਗੀ ਇਸ ਮਹਾਪਰਖੰਦੇ ਬਚਨ ਨੂੰ ਸੁਣ ਕਰਕੇ ਸਤਖੰਡ ਵਾਸੀ ਮਹਾਂਪੁਰਖ ਸੰਤ ਗਿਆਨੀ ਕਰਤਾਰ ਸਿੰਘ ਜੀ ਖਰਤਾ ਨੇ ਆਪਣਾ ਸਿਰ ਮਹਾਪੁਰਖਾਂ ਦੇ ਚਰਨਾਂ ਤੇ ਨਵਾਇਆ ਸੀ ਹਮੇਸ਼ਾ ਰੋਂਦੇ ਸਨ ਇਹ ਨਹੀਂ ਕਿ ਉਹ ਸਿਰ ਨਵਾਇਆ ਸੀ ਪਰ ਸੇਵਾ ਵਾਸਤੇ ਇਹ ਸੇਵਨ ਮਨਜ਼ੂਰ ਕਰਨ ਵਾਸਤੇ ਇਸੇ ਤਰ੍ਹਾਂ ਸਿੰਘਾਂ ਨੇ ਰਹਿ ਕਰਕੇ ਇਹ ਵਾਪਨ ਕਰ ਦਿੱਤਾ ਕਿ ਅਸੀਂ ਮਹਾਰਾਜ ਜੀ ਪਵਿੱਤਰ ਅਜੂਰੀ ਦੇ ਜਾ ਕਰਕੇ ਸਾਰੇ ਸੰਗਤ ਰੂਪ ਵਿੱਚ ਤੁਹਾਡੇ ਅਰਦਾਸ ਕਰਦੇ ਹਾਂ ਕਿ ਇਹ ਕਰਨਗੀਕਾਰ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਛਾ ਦਸਾ ਗੁਰਪ੍ਰੀਤ ਆਤਮਕ ਜੋਤ ਸਾਡੀ ਅਰਦਾਸ ਦੀ ਪ੍ਰਵਾਨ ਕਰੋ ਜਾਂ ਤਾਂ ਸਦਾ ਲਈ ਇਹ ਨਹੀਂ ਕਿ ਇਸੇ ਜਿੰਦਗੀ ਵਾਸਤੇ ਜੰਮ ਕੇ ਰਹਾ ਤੁਸੀਂ ਰਚਨਾ ਹੈ ਸ੍ਰਿਸ਼ਟੀ ਦੀ ਮਹਾਂ ਕਰਨੋਂ ਨਹੀਂ ਕਰਦੇ ਉਹਨਾਂ ਕਰ ਇਸ ਸਰੀਰ ਨੂੰ ਨਰਕ ਵਿੱਚੋਂ ਬਾਹਰ ਕੱਢਿਆ ਜਾਵੇ ਜਾਂ ਸਾਡੇ ਹੋਂਦ ਨੂੰ ਪ੍ਰਵਾਨ ਕਰੇ ਤੇ ਸਾਧ ਸੰਗਤ ਨੇ ਇਕੱਤਰ ਹੋ ਕੇ ਭਾਈ ਦਰਨਾਰ ਸਿੰਘ ਜੀ ਐਸੇ ਸਟੇਜ ਦੇ ਪਿਛਲੇ ਪਾਸੇ ਬੈਠੇ ਹੋਣਗੇ ਜਿਹੜਾ ਸਾਧ ਸੰਗਤ ਵਿੱਚ ਇਸ ਬਚਨ ਨੂੰ ਇਸ ਹੁਕਮ ਨੂੰ ਮੰਨ ਕਰਕੇ ਗੁਰੂ ਦੇ ਪਿਆਰੇ ਦਾਸ ਨੇ ਸਾਧ ਸੰਗਤ ਦੇ ਚਰਨਾਂ ਵਿੱਚ ਅਰਦਾਸ ਕਰਿਆ ਹੈ ਤੇ ਆਏ ਸੇਵਾ ਲਈ ਹੈ ਦਾਸ ਇਸ ਇਹਨਾਂ ਨੂੰ ਨਿਭਾਉਣ ਜੁਗਾ ਨਹੀਂ ਨਾ ਸੀ ਪਰ ਸਾਧ ਸੰਗਤ ਨੇ ਕਿਰਪਾ ਕੀਤੀ ਆਪਣੀ ਜ਼ਿੰਮੇਵਾਰੀ ਸਾਧ ਸੰਗਤ ਆਪ ਸੰਭਾਲੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਚਰਨਾਂ ਵਿੱਚ ਅਰਦਾਸ ਕਰੇ ਕੇ ਮਹਾਰਾਜ ਕਿਰਪਾ ਕਰਨ ਨਿਰਪਟਾਤ ਸਹਿਨਸੀਲਤਾ ਸ਼ਾਂਤੀ ਤੇ ਗੁਰਜੋ ਮਹਾਂਪੁਰਖਾਂ ਵਾਲੇ ਸਾਨ ਉਹ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਆਪ ਕਿਰਪਾ ਕਰਨ ਤੇ ਦਾਸ ਜੀ ਕਿਉਂ ਪ੍ਰਵੇਸ਼ ਕਰਨ ਤਾਂ ਇਹ ਜੇ ਨਿਰ ਸਕੇਗੀ ਇਸ ਤਰੀਕੇ ਦੇ ਨਾਲ ਇਹ ਤੰਗ ਦੇ ਨਾਲ ਇਹ ਸੇਵਾ ਦਾਸ ਨੂੰ ਦਿੱਤੀ ਗਈ ਸੋ ਦਾਸ ਬੇਨਤੀ ਕਰਦਾ ਹਾਂ ਸਾਧ ਸੰਗਤ ਦੇ ਚਰਨਾਂ ਵਿੱਚ ਕਿਰਪਾ ਕਰੋ ਸਦਾ ਲਈ ਸਿਰ ਤੇ ਹੱਥ ਰੱਖਣਾ ਜੋਤੇ ਮਹਾਪਰਖਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਆਪਲਾਜ ਹੈ ਸਭ ਤੋਂ ਵੱਡਾ ਤਿਆਗ ਜੋ ਮਹਾਪਰਖਾਂ ਦੇ ਪਰਿਵਾਰ ਨੇ ਵਿਖਾਇਆ ਹੈ ਦਾਸ ਉਸ ਦਾ ਸਦਾ ਲਈ ਰਣੀ ਹੈ ਸਦਾ ਲਈ ਉਸ ਸੇਵਾ ਦੇ ਮੂਰੇ ਸਿੱਖ ਨਮੁੰਦਾ ਰਹੇਗਾ ਖਾਸ ਕਰਕੇ ਮੈਂ ਇੱਕ ਪਾਈ ਅਮਰੀਕ ਸਿੰਘ ਜੀ ਨੂੰ ਪਹਿਲਾਂ ਬੇਨਤੀ ਕਰ ਦਵਾਂਗੇ ਖੜੇ ਹੋ ਜਾਓ 1 ਮਿੰਟ ਵਾਸਤੇ ਹੋ ਜਾਓ ਸਭਾ ਤੇ ਦਾਸ ਇਹਨਾਂ ਦੇ ਨਾਲ 1965 ਤੋਂ ਲੈ ਕੇ ਜਦੋਂ ਮਹਾਪੁਰਖਾਂ ਨੇ ਤਿੱਤਰ ਕਰਨ ਦੇ ਹਾਜ਼ਰ ਹੋਇਆ ਹੈ ਉਸ ਦਿਨ ਤੋਂ ਲੈ ਕੇ ਇਹ ਵੀ ਉਸ ਵੇਲੇ ਮਹਾਪੁਰਖਾਂ ਦੇ ਵਿਦਿਆਰਥੀ ਸਨ ਵੱਡਿਆਂ ਦੇ ਤੇ ਦਾਸ ਜੀ ਉਸ ਵੇਲੇ ਮਹਾਪੁਰਖਾਂ ਦੇ ਚਰਨ ਕਰਾਹ ਕਰਕੇ ਪਹਿਲੇ ਦਿਨ ਜਗਜੀਤ ਸਿੰਘ ਦੀ ਸੰਥਿਆ ਤਿੱਤਰ ਆਸਾਨ ਸ੍ਰੀ ਨਾਭਾ ਸਾਹਿਬ ਦੀ ਜੋ ਚੰਡੀਗੜ੍ਹ ਤੋਂ ਖੰਨੇਵਾਲੀ ਸ਼ਰਕਤੇ ਹੈ 1965 ਦੇ ਵਿੱਚ 18 ਹਰ ਨੂੰ 4 ਵਜੇ ਸ਼ਾਮ ਦੇ ਮਹਾਪੁਰਖਾਂ ਨੇ ਸੰਖਿਆ ਦਿੱਤੀ ਸੀ ਸਤਖੰਡ ਵਾਸੀ ਬਾਬਾ ਗਰਵਤਨ ਸਿੰਘ ਜੀ ਖਾਲਸਾ ਨੇ ਆ ਉਸ ਤੋਂ ਮਗਰੋਂ ਜੋ ਗਿਆਨੀ ਮੇਵਾ ਸਿੰਘ ਜੀ ਨੰਗੜੀ ਵਾਲੇ ਹਨ ਜਿਨ੍ਹਾਂ ਦਾ ਨੇੜੇ ਇਥੋਂ ਨਗਰ ਹੈ ਉਹਨਾਂ ਦੇ ਕੋਲ ਦਾਸ ਦੀ ਸੰਥਾ ਲਾਈ ਗਈ ਉਹਨਾਂ ਨੂੰ ਜਪਜੀ ਸਾਹਿਬ ਸੁਣਾਇਆ ਜਪਜੀ ਸਾਹਿਬ ਸੁਣਾਉਂਦਾ ਸੁਣਾਉਂਦਾ ਮਨ ਮਾਗ ਨਾ ਚੱਲਾ ਤੰਥ ਜਦੋਂ ਇਹ ਪੰਕਤੀ ਦੇ ਦਾਸ ਦੀ ਸੰਥਾ ਆਈ ਤਾਂ ਗਿਆਨੀ ਸਾਹਿਬ ਜੀ ਨੇ ਮਹਾਂਪੁਰਖ ਦੇ ਚਰਨਾਂ 'ਤੇ ਜਾ ਕੇ ਬੇਨਤੀ ਕਰ ਦਿੱਤੀ ਮਹਾਰਾਜ ਜੀ ਇਹ ਜਲਦੀ ਦੇ ਨਾਲ ਕੁਰਬਾਨੀ ਪੜਦਾ ਹੈ ਪਾੜ ਸੁੱਧ ਨਹੀਂ ਮਹਾਪਰਖਾ ਨੇ ਉਸ ਵੇਲੇ ਦਾਸ ਨੂੰ ਕੋਲੇ ਸੱਧਿਆ ਆਖ ਲਗੇ ਭਾਈ ਸਾਨੂੰ ਸਾਰਾ ਜਪਜੀ ਸਾਹਿਬ ਸੁਣਾ ਕਿਉਂਕਿ ਪਹਿਲਾਂ ਸੰਖਿਆ ਨਹੀਂ ਸੀ ਲਈ ਸੁਤੇ ਸਿੱਧ ਜਿਹੜੇ ਦਾਸ ਦੇ ਪਿਤਾ ਜੀ ਦਾ ਹੁਕਮ ਹੋਇਆ ਸੀ ਉਹ ਸੰਸਾਰ ਦਾਸ ਬਾਣੀ ਪੜਨ ਲੱਗਾ ਕਿਉਂਕਿ ਸਦਾਈ ਸੰਖਿਆ ਬਿਨਾਂ ਨਹੀਂ ਹੋ ਸਕਦੀ ਸੰਗਤ ਬਿਨਾਂ ਨਹੀਂ ਹੋ ਸਕਦੀ ਮਹਾਪਰਖਾ ਨੇ ਜਪਜੀ ਸਾਹਿਬ ਦਾ ਪਾਠ ਸੁਣਿਆ ਇਹੇ ਵਕਤ ਨੇ ਇਹ ਮੂੰਹ ਦੇ ਵਿੱਚੋਂ ਗੱਲ ਨਿਕਲੀ ਗੁਰਬਾਣੀ ਪੜੀ ਗਈ ਇਸ ਤਰੀਕੇ ਨਾਲ ਮੰਨਾ ਮਗ ਨਾ ਚੱਲਾ ਪੰਥ ਮਹਾਪੁਰਖ ਕਹਿਣ ਲੱਗੇ ਭਾਈ ਮੰਨਾ ਮਗ ਨਹੀਂ ਕਹਿਣਾ ਮੱਗ ਤੋਂ ਗੱਜੇ ਨੂੰੋਂ ਕੜਾ ਇੱਥੇ ਮੱਗ ਤੇ ਮਗ ਦਾ ਫਰਕ ਪੈਂਦਾ ਆਪ ਦਾ ਇਸ ਵਾਸਤੇ ਮੱਗ ਪਾਰ ਯਾਦ ਰੱਖਣਾ ਮਹਾਪੁਰਖਾਂ ਨੇ ਉਸ ਦਿਨ ਦੋ ਪਾਸ ਦਾਸ ਤੋਂ ਆਜ ਦੀ ਪਿੱਤਰ ਹਜੂਰ ਵਿੱਚ ਵਹਾ ਕਰਕੇ ਉੱਚੇ ਅਸਥਾਨ ਤੇ ਗੁਰਬਾਨ ਦਾ ਸਤਕਾਰ ਕਰਦਿਆਂ ਹੋਇਆ ਇਹ ਦੋ ਪਾਸ ਸਨੇ ਸਨ ਉਸ ਵੇਲੇ ਇਹ ਗੁਰਮੁਖ ਪਿਆਰੇ ਮਹਾਪੁਰਖਾਂ ਦੀ ਅੰਸਵੰਸ ਮਹਾਪਰਖੰਦੇ ਸਾਹਿਬ ਜਦੋਂ ਕਹਿਣ ਤਾਂ ਵੀ ਸੰਕੋਚਮਣ ਵਿੱਚ ਨਹੀਂ ਹੁੰਦੀ ਕਿਉਂਕਿ ਭਾਵੇਂ ਸਾਹਿਬ ਜਦੋਂ ਗੁਰੂ ਘਰ ਦੇ ਸੁਪੁੱਤਰਾਂ ਨੂੰ ਸਾਹਿਬ ਜਦੋਂ ਆਖਿਆ ਗਿਆ ਪਰ ਬ੍ਰਹਮ ਗਿਆਨੀ ਹੋਣ ਦੇ ਨਾਤੇ ਮਨ ਵਿੱਚ ਸੰਕੋਚ ਨਹੀਂ ਆਈ ਜੇ ਅਖਰ ਗਲਤ ਹੋਵੇ ਤਾਂ 10 ਪਹਿਲੇ ਦਿਨ ਹੀ ਸਾਰਾ ਵਿੱਚ ਬੋਲਣ ਲੱਗਾ ਅਣਜਾਣੇ ਚੋਂ ਕਿ ਸਾਰੀ ਸੰਗਤ ਨੂੰ ਮਾਫੀ ਵੀ ਦੇ ਦੇਣੀ ਇਹਨਾਂ ਦੇ ਨਾਲ ਮੇਰਾ ਦਿਨੋਂ ਪਿਆਰ ਹੈ ਇਹ ਪਿਆਰ ਹੈ ਜੋ ਇਹ ਚਾਹਣਗੇ 10 ਇਹਨਾਂ ਦੇ ਨਾਲ ਹਮੇਸ਼ਾ ਲਈ ਸਹਮਤ ਹੈ ਇਹਨਾਂ ਦੇ ਚਰਨਾਂ ਵਿੱਚ ਸੀਸ ਰੱਖ ਕੇ ਮੈਂ ਆਪਦੀ ਜ਼ਿੰਦਗੀ ਬਤੀਤ ਕਰਾਂਗਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ ਇਹਨਾਂ ਦੇ ਨਾਲ ਤੇ ਪਰਿਵਾਰ ਨੂੰ ਖਾਸ ਕਰਕੇ ਮੈਂ ਮਹਾਰਾਜ ਦੀ ਸਿੱਖਰ ਹਜ਼ੂਰੀ ਵਿੱਚ ਖੜੋ ਕਰਕੇ ਗਰਨ ਨਿਸ਼ਚਿਤ ਲਵਾਉਂਦਾ ਹਾਂ ਕਿ ਕੋਈ ਵੀ ਗੱਲ ਹੋਵੇ ਦਾਸ ਇਹਨਾਂ ਦੇ ਹੁਕਮ ਨੂੰ ਪ੍ਰਵਾਨ ਕਰੇਗਾ ਸਿਰ ਮੱਥੇ ਤੇ ਮੰਨੇਗਾ ਬੋਲੇ ਸੋ ਨਿਹਾਲ ਵਾਢਾ ਠਾਕ ਸਿੰਘ ਜੀ ਬਾਪੂ ਜਗੀਰ ਸਿੰਘ ਜੀ ਸਾਰਾ ਜਥਾ ਅਸੀਂ 71 ਹਾਂ ਜੋ ਏਕਤਾ ਹੋਈ ਹੈ ਉਹਦਾ ਸਬੂਤ ਆਪ ਜੀ ਦੇ ਸਾਹਮਣੇ ਆ ਗਿਆ ਹੈ ਦਾਸ ਇਹਨਾਂ ਤੋਂ ਕੋਈ ਵੱਖਰਾ ਨਹੀਂ ਇਹ ਦਾਸ ਤੋਂ ਕੋਈ ਵੱਖਰਾ ਨਹੀਂ ਸਾਡਾ ਇੱਕ ਦਿਲ ਹੈ ਇੱਕ ਮਨ ਹੈ ਇੱਕ ਥਾਂ ਇਕੱਠੇ ਹੋ ਕੇ ਚੱਲਾਂਗੇ ਜੋ ਇਹ ਹੁਕਮ ਕਹੇਗਾ ਮੈਂ ਮੰਨਾਂਗਾ ਜੋ ਮੈਂ ਬੇਨਤੀ ਕਰੂੰਗਾ ਉਹ ਇਹ ਮਨਜ਼ੂਰ ਕਰਨਗੇ ਰਲ ਮਿਲ ਕੇ ਅਸੀਂ ਇਸ ਕੰਮ ਨੂੰ ਸਿਰੇ ਚੜਾਉਣਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਕਰਨ ਸਾਡਾ ਸੰਗਤ ਜੀ ਦਇਆ ਹੋਵੇ ਤਾਂ ਇਹ ਕਾਰਜ ਸਿਰੇ ਚੜ੍ਹੇਗਾ ਤਾਂ ਦੁਨੀਆ ਦੇ ਇਨ੍ਹਾਂ ਪਖੰਡੀ ਗੁਰੂਆਂ ਦਾ ਜੇ ਤਾਰੇ ਗੁਰੂਆਂ ਦਾ ਆਪਾਂ ਖੰਡਨ ਕਰ ਸਕਾਂਗੇ ਜਿਸ ਦਿਨ ਲੁਧਿਆਣੇ ਹਸਪਤਾਲ ਦੇ ਵਿੱਚੋਂ ਮਹਾਪੁਰਖ ਦਾ ਸਰੀਰ ਲਿਆਉਣ ਵਾਸਤੇ ਕਮਰਕਸਾ ਕੀਤਾ ਗਿਆ ਸੀ ਉਸ ਦਿਨ ਉੱਥੇ ਪੌੜੀਆਂ ਤੋਂ ਉਤਰਦਿਆਂ ਹੋਇਆ ਸੀ ਇੱਕ ਇਹੋ ਜਿਹਾ ਨਾਸਤਕ ਬੰਦਾ ਮੱਥੇ ਲੱਗਾ ਜਿਹਾ ਸ਼ਰਾਬ ਦਾ ਰੱਜਿਆ ਹੋਇਆ ਸੀ ਮਨ ਬੜਾ ਤੁਸੀਂ ਹੋਇਆ ਪਰ ਉਹ ਕੋਲੇ ਅਰਦਾਸ ਕੀਤੀ ਸੱਚੇ ਪਾਤਸ਼ਾਹ ਪਰਖ ਕਰ ਰਹੇ ਹੋ ਕਿਰਪਾ ਕਰੋ ਪਹਿਲਾਂ ਇਹਦਾ ਵੱਡਾ ਵਿਛੋੜਿਆ ਦਾ ਦੁੱਖ ਪੈਦਾ ਹੋ ਗਿਆ ਹੈ ਅਗੋਂ ਨਾਸਤ ਪੁਰਖ ਸ਼ਰਾਬਾ ਪੀ ਕੇ ਜ ਮਹਾਪੁਰਖਾਂ ਦੇ ਸਾਥ ਖਾਣ ਨੂੰ ਜਾਣ ਜਾਰ ਦੇ ਸਮੇਂ ਸ਼ਰਾਬਾ ਪੀ ਕੇ ਸਾਡੇ ਸਾਹਮਣੇ ਆ ਰਹੇ ਹਨ ਉਸ ਤੋਂ ਬਾਹਰ ਨਿਕਲਦਿਆਂ ਕੰਨ ਵਿੱਚ ਆਵਾਜ਼ ਪਈ ਕਿ ਕਿੱਥੇ ਆ ਜੋ ਪਖੰਡੀਆਂ ਦਾ ਖੰਡਣ ਕਰਨ ਵਾਲੇ ਸਾਨ ਕਈਆਂ ਗੁਰਮਖਾਂ ਨੂੰ ਮ ਨਿਮਰਤਾ ਨਾਲ ਉਹਨਾਂ ਗੁਰਮਖਾਂ ਨੂੰ ਬੇਨਤੀ ਕਰਾਂਗਾ ਭਾਵੇਂ ਉਹ ਗੁਰਬਾਣੀ ਪੜ੍ਹਨ ਵਾਲੇ ਹਨ ਭਾਵੇਂ ਸੂਝ-ਬੂਝ ਰੱਖਣ ਵਾਲੇ ਹਨ ਦਾਸ ਉਹਨਾਂ ਨਾਲ ਵੱਡਾ ਨਹੀਂ ਪਰ ਉਹ ਬਚਨ ਸੁਣ ਕੇ ਮਨ ਦੇ ਵਿੱਚ ਜਰੂਰ ਖਿਆਲ ਆਉਂਦਾ ਹੈ ਕਿ ਇਹ ਬਤਨ ਕਰਨ ਤੋਂ ਸੰਕੋਚ ਨਾ ਕੀਤਾ ਜਾਵੇ ਭਾਈ ਜਹਾਣਾ ਵਰਤ ਗਿਆ ਹੈ ਆਪਣੇ ਵਾਸਤੇ ਗੱਲ ਨਹੀਂ ਜਿੰਨਾ ਕੁਝ ਆਪਾਂ ਕਰਨ ਜੋਗੇ ਸੀ ਉਹ ਆਪਾਂ ਕੀਤਾ ਹੈ ਡਾਕਟਰ ਇੱਕ ਸਿੰਘ ਦਾ ਖੂਨ ਮੰਗਦਾ ਸੀ 10 ਜਾਂ 9 ਜਾਂ 12 ਜਾਂ 13 ਸਿੰਘ ਜਾ ਕੇ ਹਾਜ਼ਰ ਹੋ ਜਾਂਦੇ ਸਨ ਕਿ ਅਸੀਂ ਖੂਨ ਦੇ ਨੂੰ ਤਿਆਰ ਹਾਂ ਨਾ ਪੰਜਾ ਸਿੰਘ ਦਾ ਨਾਮ ਹੀ ਲੈਣਾ ਚਾਹੁੰਦਾ ਕਿਉਂਕਿ ਗੁੱਸੇ ਵਿੱਚ ਵੀ ਆਉਣਗੇ ਡਾਕਟਰ ਨੂੰ ਜਾ ਕੇ ਦੇਣ ਕਿ ਕੀਤੀ ਸੀ ਤੇ ਡਾਕਟਰ ਸਾਹਿਬ ਜੇ ਦਿਲ ਪਾ ਕੇ ਕਰਕੇ ਮਹਾਪੁਰਖਾਂ ਦੇ ਦਿਲ ਵਿੱਚ ਮਹਾਪੁਰਖਾਂ ਫਿਰ ਵੱਸ ਸਕਦਾ ਹੈ ਅਸੀਂ ਪੰਜ ਸਿੰਘ ਹਾਜ਼ਰ ਹਾਂ ਸਾਡਾ ਦਿਲ ਕੱਢ ਕੇ ਮਹਾਪੁਰਖਾਂ ਦੇ ਦਿਲ ਵਿੱਚ ਪਾਇਆ ਜਾਵੇ ਇਥੋਂ ਤੱਕ ਬੇਨਤੀ ਕੀਤੀ ਗਈ ਡਾਕਟਰ ਨੇ ਕੰਠ ਰੁਕ ਗਿਆ ਉਹਨੇ ਕਿਹਾ ਸੀ ਕਿ ਜੇ ਮੈਂ ਮਹਾਪੁਰਖਾਂ ਨੂੰ ਤਕੜਾ ਕਰ ਲਿਆ ਤੇ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਖੁਸ਼ੀਆਂ ਪੂਰੀਆਂ ਲੈ ਲਵਾਂਗਾ ਐਡਾ ਵਿਰਾਗ ਉਸ ਡਾਕਟਰ ਦੇ ਮਨ ਵਿੱਚ ਵੀ ਸੀ ਪਰ ਗੁਰੂ ਗਿਆ ਤਿਆਰੇ ਦੇ ਭਾਰਾਂ ਵਰਤੀ ਗਿਆ ਹੈ ਮਹਾਪੁਰਖਾਂ ਦੀ ਆਪਣੀ ਮੋਜ ਹੈ ਇਹ ਸਾਡੇ ਮਨ ਵਿੱਚ ਕਈਆਂ ਕਰੇ ਸ਼ੱਕਿਆ ਪੈ ਗਈਆਂ ਕਿ ਮਹਾਪੁਰਖਾਂ ਨੂੰ ਕੋਈ ਗਿਆਨ ਨਹੀਂ ਸੀ ਮਹਾਪੁਰਖਾਂ ਦੇ ਵਿੱਚ ਕੋਈ ਸ਼ਕਤੀ ਨਹੀਂ ਸੀ ਇਸ ਗੱਲ ਬਾਰੇ ਸਾਡੇ ਸ਼ੱਕਾ ਤੜ ਦੇਣਾ ਚਾਹੀਦਾ ਹੈ ਡਾਕਟਰ ਨੇ ਕਿਹਾ ਸੀ ਕਿ ਜੇ 2 ਮਿੰਟ ਕਿਸੇ ਦਾ ਦਿਲ ਰੁਕ ਜਾਵੇ ਉਹ ਜਿਉਂਦਾ ਨਹੀਂ ਹੋ ਸਕਦਾ ਸਾਹ ਨਹੀਂ ਚੱਲ ਸਕਦੇ 2 ਮਿੰਟ ਮਹਾਪੁਰਖਾਂ ਦੇ ਸਾਹ ਰੁਕੇ ਆਪਣੇ ਆਪ ਸੁਆਸ ਚੱਲੇ ਉਸ ਨੂੰ ਤੀਜੇ ਚੌਥੇ ਦਿਨ ਤੋਂ ਬਾਅਦ ਸਾਢੇ 4 ਮਿੰਟ ਸੁਆਸ ਰੁਕੇ ਆਪਣੇ ਆਪ ਚੱਲੇ ਜਿਸ ਦਿਨ ਸਤਖੰਡ ਨੂੰ ਮਹਾਪੁਰਖ ਜਾਂਦੇ ਆ ਪਹਿਲਾਂ ਭਾਵੇਂ ਸਰੀਰ ਨੂੰ ਕਈ ਤਰ੍ਹਾਂ ਦੀ ਤਕਲੀਫ ਸੀ ਉਸਨੂੰ ਗੁਰੂ ਦੇ ਪਿਆਰ ਉਹਰੇ ਨਾਲ ਵੀ ਸਾਰਾ ਠੀਕ ਸੀ ਲਹਿ ਗਿਆ ਸੀ ਅੱਖਾਂ ਤੋਂ ਸੋਜ ਲੱਥੀ ਹੋਈ ਸੀ ਦਿਲ ਦੀ ਧੜਕਣਾ ਠੀਕ ਸੀ ਉਸ ਵੇਲੇ ਪੂਰਾ ਸਰੀਰ ਠੀਕ ਹੋਣ ਦੇ ਕਾਰਨ ਭਾਵੇਂ ਸੱਤਾਂ ਵਜਣ ਦਾ ਕਾਰਨ ਸਰੀਰ ਕਮਜ਼ੋਰ ਸੀ ਡਾਕਟਰ ਨੇ ਪੂਰਾ ਵਿਸ਼ਵਾਸ ਤੇ ਭਰੋਸਾ ਦਵਾਇਆ ਸੀ ਕਿ ਮਾਹਰਕ ਤਕੜੇ ਹੋ ਜਾਣਗੇ। ਇਹ ਵੀ ਤਸੱਲੀ ਹੋਣ ਤੋਂ ਆਪਣੀ ਮਰਜ਼ੀ ਅਨਸਾਰ ਗੁਰੂ ਕੇ ਪਿਆਰਿਓ ਕੀਟਾ ਲੋਡ ਨਸੋਈ ਕਰਾਉਣ ਦਾਰ ਫੇਰ ਨਾ ਕੋਈ ਪਾਏ ਦਾ ਉਹ ਆਪਣੀ ਮਰਜ਼ੀ ਅਨਸਾਰ ਚਾਹੁੰਦਾ ਸਰੀਰ ਰੱਖ ਸਕਦੇ ਸੀ ਪਰ ਉਹਨਾਂ ਨੂੰ ਇਸ ਤਰ੍ਹਾਂ ਭੌਂਦਾ ਨਹੀਂ ਸੀ ਆਕਾਲ ਪੁਰਖ ਨੂੰ ਵੀ ਬੜੀ ਲੋਡ ਹੋਵੇਗੀ। ਤਾਂ ਹੀ ਸੱਚਖੰਡ ਵਿੱਚ ਮਾਹਰਕਾਂ ਨੇ ਇਨਿਸ਼ੀਏਤੀ ਜਾਣਾ ਪਿਆ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸੱਦਾ ਭੇਜਿਆ ਜਿੱਥੇ ਆਪਾਂ ਨੂੰ ਪੂਰੀ ਤਸੱਲੀ ਕਰਨੀ ਚਾਹੀਦੀ ਹੈ। ਜਿਸ ਦਿਨ ਅਹਲਵਾਰੀਆਂ ਦਾ ਪਾਠ ਹੋਇਆ ਸੀ ਜਨਤੋ ਪ ਜਨਤੋ ਨੂੰ ਕੇ ਜੇਤਨਾ ਬੁਲਾਏ ਸਭ ਸੈਸ ਸੇਤੀ ਘਰ ਆਓ ਇਹ ਆਪਣਾ ਗੁਰੂ ਜੀ ਪਿਆਰੋਂ ਆਇਆ ਸੀ ਜਿਹੜਾ ਗੁਰਮਖਾਂ ਨੇ ਮਨ ਵਿੱਚ ਇਹ ਹੋ ਜਾਣ ਕੇ ਬਚਨ ਪਾਏ ਆ ਕਿ ਕੋਈ ਗੁਰੂ ਨਹੀਂ ਕੋਈ ਸੰਤ ਮਹਾਤਮਾ ਨਹੀਂ ਤੇ ਉਹਨਾਂ ਪਿਆਰਿਆਂ ਨੇ ਮੈਂ ਹੱਥ ਜੋੜ ਕੇ ਨਿਮਰਤਾ ਨਾਲ ਬੇਨਤੀ ਕਰਦਾ ਉਸ ਨੂੰ ਮੈਂ ਸਤਿ ਉੱਤਰ ਪੁੱਛਦੇ ਸੀ ਇੱਕ ਗੱਲ ਦਾ ਕਿ ਸਾਨੂੰ ਉੱਤਰ ਦੇ ਉਹਨਾਂ ਨੇ ਸਤਨਾਸ ਸਿਚਾਈ ਦਾ ਸੀ ਕਿ ਉੱਤਰ ਦੇਣ ਦਾ ਟਾਈਮ ਸੀ ਗੁਰੂ ਦੇ ਪਿਆਰੋਂ ਕੁਰਬਾਨੀ ਵਿੱਚ ਦੱਸਿਆ ਹੈ ਇੱਕ ਮਹਾਂਪੁਰਖ ਹੋਏ ਉਹਨਾਂ ਨੇ ਕਿਹੜਾ ਪ੍ਰਮਾਣ ਦੇ ਕੇ ਦੱਸਿਆ ਸੀ ਕਿ ਪਰਫਾਏ ਪਰਥਾਏ ਤਿੰਨ ਜਗ੍ਹਾ ਤੇ ਤਿੰਨ ਪੀੜਾ ਨਹੀਂ ਇਕ ਆਕਾਸ਼ ਵਿੱਚ ਵੀ ਨਹੀਂ ਇਕ ਐਸ ਧਰਤੀ ਉੱਪਰ ਵੀ ਨਹੀਂ ਇਕ ਸਭ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇੱਕ ਕੀ ਜਾਏ ਨਹੀਂ ਜੀ ਜੋ ਇਹ ਬਚਨ ਆਖਿਆ ਤਾਂ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਲਿਖ ਦਿੱਤਾ ਹੈ ਉਹਨਾਂ ਦੇ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ ਤੇ ਮਹਾਰਾਜ ਜੀ ਨੇ ਦਰਜ ਕਰ ਦਿੱਤਾ ਹੈ ਸਿੱਖਾਂ ਨੂੰ ਸ਼ੰਕਾ ਪੈਦਾ ਹੋ ਗਈ ਪਰ ਸੰਤਨ ਕੀ ਸੁਣ ਸਾਜੀ ਸਾਖੀ ਸੋ ਬੋਲਾਂ ਜੋ ਟੇਖ ਆਖੀ ਗੁਰੂ ਦੇ ਪਿਆਰੇ ਉਹ ਗੱਲ ਕਰਨਗੇ ਜੋ ਅੱਖਾਂ ਨਾਲ ਦੇਖਣਗੇ ਦੂਜੀ ਗੱਲ ਕਦੇ ਨਹੀਂ ਕਹਿੰਦੇ। ਲਹਾ ਪਰਖ ਕਹਿਣ ਲੱਗੇ ਪਾਈ ਆਕਾਸ ਦੇ ਵਿੱਚ ਇਸ ਧਰਤੀ ਵਾਲਾ ਦਰਖਤ ਕੋਈ ਨਹੀਂ। ਇਸ ਧਰਤੀ ਤੇ ਆਕਾਸ ਵਾਲਾ ਤਾਰਾ ਕੋਈ ਨਹੀਂ। ਇਸ ਧਰਤੀ ਤੇ ਆਕਾਸ ਦੇ ਵਿੱਚ ਜਿਹੜੇ ਰਾਤ ਨੂੰ ਤਾਰੇ ਟੈਗਦੇ ਹੋ ਕੋਈ ਨਹੀਂ ਦੀਨਾ। 1 ਓੰਕਾਰ ਤੋਂ ਲੈ ਕੇ 18 ਤੋਂ 20 ਤੱਕ 715 ਪੱਤਰਿਆਂ ਤੇ 1430 ਅੰਗ ਤੇ ਇੱਕ ਪੱਤਰੇ ਤੇ ਸਿਰੇ ਤੱਕ ਪੰਕਤੀ ਗਿਣੀਦਾ 18 ਪੰਕਤੀਆਂ ਇੱਕ ਪਾਸੇ ਹੁੰਦੀਆਂ ਪੱਤਰੇ ਤੇ 18 ਪੰਕਤੀਆਂ ਕਿਉਂਕਿ ਜਦੋਂ ਬਲਾਕ ਬਣ ਰਹੇ ਸਨ ਦਾਸ ਉਸ ਵੇਲੇ ਹੁਣ ਵਾਲੇ ਮਹਾਂਪੁਰਖਾਂ ਦੇ ਚਰਨਾਂ 'ਚ ਹਾਜ਼ਰ ਸੀ ਭਾਵੇਂ ਮੈਂ ਉਸ ਵੇਲੇ ਪੜ੍ਹਾਈ ਕਰ ਰਿਹਾ ਸੀ ਪਰ ਇਨਾਂ ਦੀ ਨਾਲ ਇਹਨਾਂ ਨੂੰ ਪਤਾ ਲੱਗਦਾ ਜਾਂਦਾ ਸੀ ਕਿ ਕਿਵੇਂ ਚੱਲ ਰਿਹਾ ਟੰਮੂ ਇਨੀਆਂ ਪੰਕਤੀਆਂ 1 ਓਂਕਾਰ ਤੋਂ ਲੈ ਕੇ 18 10 20 ਤੱਕ ਜੋ ਲਿਖਿਆ ਗੁਰੂ ਜੇ ਪਿਆਰਿਓ ਸੱਚ ਲਿਖਿਆ ਝੂਠ ਕਿਤੇ ਨਹੀਂ ਜੇ ਤਰਬਾਣੀ ਵਿੱਚ ਸੱਚ ਲਿਖਿਆ ਤੇ ਝੂਠ ਨਹੀਂ ਤਾਂ ਮਹਾਰਾਜ ਨਵੇਂ ਪਾਤਸ਼ਾਹ ਜੀ ਫਰਮਾ ਰਹੇ ਹਨ ਹਰ ਕੀ ਗਤਨਾ ਕੋਈ ਜਾਣੈ ਜੋਗੀ ਜਤੀ ਤਪੀ ਪਧਾਰੇ ਔਰ ਬਹੁ ਲੋਗ ਸਿਆਨੇ ਪਰਮੇਸ਼ਰ ਦੀ ਮਰਜ਼ਾ ਨੂੰ ਕੋਈ ਨਹੀਂ ਜਾਣ ਸਕਦਾ ਕਈਆਂ ਦੇ ਮਨ ਵਿੱਚ ਇਹ ਨਹੀਂ ਆ ਰਿਹਾ ਸੀ ਐਂਿਆਂ ਨੇ ਅਰਦਾਸਾਂ ਕੀਤੀਆਂ ਪੂਰੀਆਂ ਨਹੀਂ ਹੋਈਆਂ ਗੁਰਬਾਣੀ ਸ਼ਕਤੀ ਘਟ ਗਈ ਮੈਂ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਇਹ ਬੇਨਤੀ ਕਰੂੰਗਾ ਸਾਨੂੰ ਗੁਰੂ ਗ੍ਰੰਥ ਸਾਹਿਬ ਤੇ ਸ਼ੱਕਿਆ ਨਹੀਂ ਕਰਨੀ ਚਾਹੀਦੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਕੋਈ ਗੁਰੂ ਨਹੀਂ ਜੋ ਜਿਹੜੇ ਟਾਰੇ ਪਖੰਡੀ ਤੇ ਦੰਧੀ ਹਨ ਉਹਨਾਂ ਨਾਲ ਨਿਡਰਤਾ ਤੇ ਅਨਰਪਤਾ ਦੇ ਨਾਲ ਗੁਰੂ ਜੀ ਦੇ ਯਾਰੋਂ ਟੱਕਰਾ ਕਰਨਾ ਚਾਹੀਦਾ ਹੈ ਕਿ ਕਰਾਂਗੇ ਜੋ ਮਹਾਪੁਰਖਾਂ ਦਾ ਹੁਕਮ ਸੀ ਆਸ਼ਾ ਸੀ ਉਸ ਆਸੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰਾਂਗੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ਼ਾ ਜੀ ਕਿਰਪਾ ਕਰ ਤੇ ਆਪ ਚਲਾਉਣ ਜੋ ਗੁਰਬਾਣੀ ਵਿੱਚ ਮਹਾਰਾਜ ਨੇ ਬਚਨ ਫਰਮਾਏ ਹਨ ਸੇਵਕੀ ਔਰ ਕਿੰਨੀ ਵੀ ਪ੍ਰੀਤ ਜੀਤ ਸਾਹਿਬ ਸੇਵੇ ਆਪਣੇ ਚੰਤੇ ਰੱਖੀਤ ਉਹ ਮਹਾਪੁਰਖਾਂ ਨੇ ਬਚਨ ਸਫਲ ਕਰਕੇ ਆਪ ਨੂੰ ਹਸਪਤਾਲ ਵਿੱਚ ਵਿਖਾ ਦਿੱਤੇ ਹਨ ਬਹੁਤਾ ਸਮਾਂ ਲੈਂਦਾ ਹੈ ਆਹ ਪੰਕਿਤੇ ਗੌਰ ਕੇ ਹਟ ਜਾਣਾ ਹੈ ਗੁਰੂ ਦੇ ਪਿਆਰੇ ਮਹਾਪੁਰਖਾਂ ਦੇ 6:00 ਵੱਜ ਗਏ ਬਾਬਾ ਤੁਸੀਂ ਸਾਡੀ ਨਾਲ ਹਨ ਇੱਥੇ ਬੈਠੇ ਨੇ ਸਟੇਜ ਤੇ ਉਹਨੇ ਪਹਿਲਾਂ ਵੀ ਦੱਸ ਦਿੱਤਾ ਹੈ ਜਦੋਂ ਬਾਬਾ ਜੀ ਮਹਾਪੁਰਖਾਂ ਕੋਲ ਪੁੱਜੇਨ ਦਾਸ ਨਾਲ ਹੈ ਮਹਾਪੁਰਖਾਂ ਦਾ ਸੱਜਾ ਘੁੱਟ ਫੜ ਕੇ ਆਪਣੇ ਪਵਿੱਤਰ ਚਿਹਰੇ ਦੇ ਫੇਰਿਆ ਅੱਖ ਲੱਗੇ ਬਾਬਾ ਜੀ ਇੱਕ ਬੇਨਤੀ ਹੈ ਕਿ ਸਾਡੇ ਹਰਜੇ ਵਿੱਚੋਂ ਨਾਮ ਨਾ ਵਿਸਰੇ ਮਨ ਨੂੰ ਕੋਈ ਦੁੱਖ ਨਹੀਂ ਸਰੀਰ ਦਾ ਇਹ ਕਰਮ ਹੈ ਜੋ ਵੀ ਮਹਾਪੁਰਖ ਜੋ ਵੀ ਗੁਰੂ ਕਰ ਸਿੱਖ ਗਿਆ ਮਹਾਪੁਰਖਾਂ ਦੇ ਮੂੰਹ ਦੇ ਵਿੱਚੋਂ ਮੁਖਾੜ ਦੇੰ ਦੇ ਵਿੱਚੋਂ ਗੁਰੂ ਦੇ ਪਿਆਰੋ ਕਰੇ ਸੀ ਨਹੀਂ ਸੀ ਨਿਕਲੀ ਹਾਇ ਨਹੀਂ ਕਿਹਾ ਮੱਥੇ ਟਕਉੜੀ ਨਹੀਂ ਪਾਈ ਜੋ ਬ੍ਰਹਮ ਗਿਆਨੀ ਦੇ ਲੱਛਣ ਹਨ ਉਹ ਗੁਰੂ ਦੇ ਪਿਆਰੇ ਗੁਮਖਾ ਪਿਆਰੇ ਮਹਾਂਪੁਰਖਾਂ ਨੇ ਕੂੜੇ ਕਰਕੇ ਵਿਖਾ ਦਿੱਤੇ ਤੇ ਆਪਣੀ ਪ੍ਰੀਤ ਸੀ ਜਿਹੜੀ ਮੰਨਦੀ ਗੁਰਬਾਣੀ ਦੇ ਨਾਲ ਲੱਗੀ ਹੋਈ ਜਿਵੇਂ ਮੱਛਲੀ ਦੇ ਨੂੰ ਪਾਣੀ ਆ ਰਹਾ ਨਾ ਕਿ ਤਾ ਪਾਏ ਜਦ ਹਰਬੰਸ ਸੰਤ ਨੇ ਜੀ ਲਈ denn ਹਰ ਨਾ ਮੈਂ ਮਰ ਜਾਏ ਨਾ ਤੋਂ ਬਿਨਾਂ ਨਾ ਤੋਂ ਬਿਨਾਂ ਜਿਵੇਂ ਮਰਨਾ ਸੀ ਗੁਰੂ ਦੇ ਪਿਆਰੇ ਉਹਨਾਂ ਮਹਾਂਪੁਰਖਾਂ ਨੇ ਪ੍ਰਤੱਖ ਹੋ ਸਾਸਪਾਦਰ ਕਰਾ ਕਰਕੇ ਵਿਖਾ ਦਿੱਤਾ ਹੈ ਜਿਨ੍ਹਾਂ ਦਾ ਜੀਵਨ ਹੀ ਕੁਰਬਾਨੀ ਸੀ ਸੰਗ ਗੁਰੂ ਦੇ ਪਿਆਰੇ ਪਾਣੀ ਪੜਦੇ ਸਨ ਜਦੋਂ ਕੋਈ ਪੰਗਤੀ ਗਲਤ ਪੜੀ ਜਾਂਦੀ ਸੀ ਉਸ ਵੇਲੇ ਸਿਰ ਫੇਰ ਦਿੰਦੇ ਸਨ ਜਦੋਂ ਦਰਵਾਣੀ ਦਮਾਰਾ ਖੁੱਲ੍ਹ ਪੜਨੀ ਉਸ ਵੇਲੇ ਸਾਰੇ ਇਸ ਤਰੀਕੇ ਨਾਲ ਹਲਾ ਦੇਣਾ ਇਹ ਨਹੀਂ ਕਿ ਮਹਾਪੁਰਖਾਂ ਦੇ ਸੱਤ ਵੱਜ ਕੇ ਦੇ ਬਸਰਤ ਹੋ ਗਏ ਇਹ ਗਲਤ ਖਿਆਲ ਹਨ ਜਿਹੜਾ ਲੋਕ ਇਹਦੀਆਂ ਗਲਤ ਫਹਿਮੀਆਂ ਪਾਉਂਦੇ ਹਨ ਉਹਨਾਂ ਨੂੰ ਇਸ ਜੀ ਤੋਂ ਬਾਹਰ ਆ ਜਾਣਾ ਚਾਹੀਦਾ ਹੈ ਪਾਉਂਦੇ ਹੋਈ ਹੈ ਜਿਹੜੇ ਨਾਸਤਿਕ ਹੈ ਜਿਹੜੇ ਉਲਟ ਪਾਸੇ ਚੱਲਣ ਵਾਲਿਆਂ ਹਨ ਜਿਨ੍ਹਾਂ ਨੂੰ ਨਿਰਚਾ ਗੁਰੂ ਕੇ ਬਾਣੀ ਤੇ ਗੁਰੂ ਜੀ ਦੇ ਪਿਆਰਿਓ ਉਹ ਕਦੇ ਨਹੀਂ ਕਿਸ ਚੀਜ਼ ਦਾ ਸਕਰਪ ਕਰਦੇ ਮਹਾਪੁਰਖਾਂ ਨੇ ਜਿਨ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜਵੇਂ ਪਾਤਸ਼ਾਹ ਨੇ ਜਨ ਤਸਰੂਪਾਂ ਨੇ ਦਰਜ ਕੀਤਾ ਹੈ ਉਸ ਸਾਸ ਦੇ ਅਨਸਾਰ ਆਪਣਾ ਜੀਵਨ ਬਤੀਤ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਵਿੱਤਰ ਘਰ ਵਿੱਚ ਜਾ ਬਰਾਜੇ ਹਨ ਸੂਰਜ ਕਿਰਨ ਮਿਲੇ ਜਲ ਕਾ ਜਲ ਹੂ ਆ ਰਾਮ ਜੋਤੀ ਜੋਤ ਰਲੀ ਸੰਪੂਰਨ ਥਿਆ ਰਾਮ ਉਸ ਮਹਾਂਪੁਰਖ ਅਨਸਾਰ ਗੁਰੂ ਕੇ ਪਿਆਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਵਿੱਤਰ ਹਯੁਰ ਵਿੱਚ ਮਹਾਂਪੁਰਖ ਜਾ ਬਰਾਜੇ ਹਨ ਗੋਵ ਦਾ ਰੰਗ ਮਾਨ ਰਹੇ ਹਨ ਆਕਾਲ ਪੁਰਖ ਕਿਰਪਾ ਕਰੇ ਜੋ ਮਹਾਂਪੁਰਖਾਂ ਨੇ ਇਹ ਸੇਵਾ ਸਖਨ ਵਾਸੀ ਮਹਾਂਪੁਰਖਾਂ ਤੋਂ ਸੇਵਾ ਕਰਕੇ ਪ੍ਰਾਪਤ ਕੀਤੀ ਸੀ ਕਈਕ ਸਾਰੀ ਸਾਡੇ ਮਨਾਂ ਵਿੱਚ ਇਸ ਗੱਲ ਫੁਰਪੈਂਦੇ ਸਨ ਕਿ ਮਹਾਪੁਰਖ ਬਾਣੀ ਨਹੀਂ ਸੀ ਪੜਦੇ ਮੈਂ ਥੱਲੇ ਇਸ਼ਾਰਾ ਕਰਕੇ ਸੰਕੋਚ ਕਰ ਰਿਹਾ ਨਹੀਂ خیال ਸੀ ਮੈਂ ਪਨਕਿਆਂ ਦੇ ਵਿਆਖਿਆ ਕਰਨ ਦੀ ਥੋੜੀ ਜੀ ਕਬੀਰ ਸੋਈ ਮੁਖ ਤਾਨਾ ਜਮਖ ਕਈਆ RAM ਜੇਹੀ ਕश्ती ਵਾਪਰਿਤ ਪਿਤ੍ਰ ਹੋਏ ਕੋ ਗ੍ਰਾਮ ਮਹਾਪੁਰਖਾਂ ਦਾ ਜੋ ਨਿਤਨੇਮ ਸੀ ਬਾਲ ਅਵਸਥਾ ਤੋਂ ਲੈ ਕੇ ਕਰਕੇ ਦਾਸ ਨੂੰ ਇੱਕ ਵਾਰੀ ਮਹਾਪੁਰਖਾਂ ਨੇ ਪਿਤ੍ਰ ਧਰਤੀ ਸ੍ਰੀ ਮੁਖ ਸਾਹਿਬ ਦੀ ਧਰਤੀ ਵਿੱਚ ਆਪਣਾ ਨਿਤਨੇਮ ਇੱਕ ਦਿਨ ਦੱਸਿਆ ਸੀ ਕਈ ਸੰਗਾਂ ਨੇ ਮਨ ਵਿੱਚ ਸੰਕਲਪਸਨ ਤੇ ਮਹਾਪੁਰਖ ਗੱਲਾਂ ਬਹੁਤੀਆਂ ਕਰਦੇ ਆ ਮਹਾਪੁਰਖ ਬਹੁਤਾ ਤੁਰੇ ਖੜਦੇ ਰਹਿੰਦੇ ਆ ਮਹਾਪੁਰਖ ਸੌਂਦੇ ਨਹੀਂ ਇਹ ਜਿਹੜਾ ਗੁਰੂ ਕੇ ਪਿਆਰਿਓ ਸੰਕਲਪ ਦੀ ਸੌਣ ਵਾਲਾ ਸੱਚਾ ਸੀ ਬਹੁਤ ਘੱਟ ਸੌਂਦੇ ਸੀ ਜਿਹੜਾ ਗੁਰਬਾਣੀ ਦਾ ਨਿਤਨੇਮ ਇਹ ਬਿਲਕੁਲ ਨੂੰ ਸੰਕਲਪ ਤੇ ਅੰਦਾਜ਼ਾ ਗਲਤ ਸੀ ਦਾਸ ਨੇ ਅੱਖੀਂ ਵੇਖਿਆ ਪੰਜ ਬਾਣੀਆਂ ਪੰਜ ਗ੍ਰੰਥੀ ਪੜੇ ਤੋਂ ਬਿਨਾਂ ਕਿਰੇ ਜਲ ਪਾਣੀ ਨਹੀਂ ਸਿ ਸੰਖ ਸਕਦੇ ਪੰਜ ਬਾਣੀਆਂ ਪੰਜ ਗ੍ਰੰਥੀ ਦਾ ਪਾਠ ਨਿਤਨੇਮ ਕੀਤੇ ਤੋਂ ਬਿਨਾਂ ਕਿਰੇ ਜਲ ਪਾਣੀ ਨਹੀਂ ਸਿ ਛਕਦੇ ਅਸੀਂ ਦੱਸੋ ਕਿਨੇ ਕਹਿ ਸਕਦੇ ਕਿ ਮਾਂ ਕੋਈ ਬਾਣੀ ਨਹੀਂ ਸੀ ਪੜਦੇ ਆਯਾਤਾ ਆਯਾਤਨ ਵੀਸਰਾ ਆਜੁਗਾ ਸਮਾਏ ਜਿਨ੍ਹਾਂ ਦੀ ਇਹ ਅਵਸਥਾ ਬਣੀ ਹੋਈ ਸੀ ਤੇ ਉਹਨਾਂ ਨੂੰ ਅਸੀਂ ਇੱਕ ਨਾ ਕੋਈ ਜਾਗੀ ਸਾਹਿਬ ਦਾ ਪਾਠ ਕਰਨਾ ਨਾ ਕੋਈ ਨਿਤਨੇਮ ਕਰਨਾ ਨਾ ਸਾਡੀ ਸੇਵਾ ਅਸੀਂ ਉੱਠ ਕੇ ਕਹਿਦੇ ਕਿ ਮਾਂ ਕੋਈ ਬਾਣੀ ਨਹੀਂ ਸੀ ਪੜਦੇ ਕਿੰਨੀ ਵੱਡੀ ਗਲਤੀ ਹੈ ਧੰਨ ਬਾਬਾ ਸੰਤ ਬਾਬਾ ਤਾਰਾ ਸਿੰਘ ਜੀ ਸਰੀਆਲੀ ਵਾਲੇ ਜੇ ਦਿਨ ਪਹਿਲੇ ਦਿਨ ਆਇਆ ਉਹਥੇ ਗੈਦਰੀ ਵਿੱਚ ਬੈਠੇ ਦਾਸ ਦੇ ਉਹਨਾਂ ਦੀ ਹਜ਼ੂਰੀ ਵਿੱਚ ਬੈਠਾ ਸੀ ਮਹਾਂਪੁਰਖ ਨੇ ਬਚਨ ਸੁਣਾਇਆ ਆਖ ਲਗੇ ਭਾਈ ਸਾਨੂੰ ਸੰਤ ਇਹ ਕਹਿੰਦੇ ਰਹੇ ਕਿ ਬਾਬਾ ਜੀ ਅਸੀਂ ਸੇਵਾ ਨਹੀਂ ਕਰ ਸਕੇ ਪਰ ਉਹਨਾਂ ਨੇ ਸੇਵਾ ਦੱਸੀ ਅਥਰੂ ਅੱਖਾਂ ਵਿੱਚੋਂ ਡਿੱਗ ਪਏ ਮਨ ਉਸ ਵੇਲੇ ਦਰਦੀ ਭੂਤ ਹੋ ਗਿਆ ਐਨੀ ਸੇਵਾ ਕਰਕੇ ਤੇ ਫੇਰ ਵੀ ਆਖਦੇ ਨਾਲ ਸਾਥੋਂ ਸੇਵਨ ਹੋਈ ਮਹਾਪੁਰਖਾਂ ਦੀ ਜਿਹੜੀ ਸਰੀਰਕ ਕਿਰਿਆ ਸੀ ਗੁਰੂ ਦੇ ਪਿਆਰਿਓ ਜੇ ਕਿਸੇ ਟਾਈਮ ਤੇ ਕੋਈ ਬਰਤਨ ਜਾਂ ਇਹੋ ਜੀ ਚੀਜ਼ ਕੋਲੇ ਨਹੀਂ ਹੁੰਦੀ ਤਾਂ ਆਪਣੇ ਕਰ ਹੱਥਾਂ ਦੇ ਨਾਲ ਗੁਰੂ ਕੇ ਪਿਆਰਿਓ ਸੇਵਾ ਨੂੰ ਸੰਕੋਚ ਰਿਆ ਕਰਦੇ ਸਰ ਐਨੀ ਸੇਵਾ ਕਰਨੀ ਇਤੋਂ ਤੱਕ ਨੰਨ੍ਵ ਐਨ ਸੇਵਾ ਦੇ ਵਿੱਚ ਲਾ ਦੇਣ ਤੇ ਮੰਨ ਦੇ ਤੇ ਨਫਰਤ ਨਾ ਆਉਣੀ ਐਨੀ ਸੇਵਾ ਕਰਕੇ ਕਰਕੇ ਗੁਰੂ ਦੇ ਪਿਆਰੇ ਉਹਨਾਂ ਨੇ ਸੇਵਾ ਸੰਭਾਲੀ ਸੀ ਦਾਸ ਦੇ ਹਾਸ ਤਏ ਹੈ ਕਾਮੀ ਕਰੋਦੀ ਚਾਤਰੀ ਬਾੜੀ ਗੜਵੇ ਕਾਮ ਨਿੰਦਾ ਕਰਤੇ ਜਨਮ ਸਰਾਂ ਨੂੰ ਕਬੂ ਮਨ ਸਿਮਰਿਓ ਰਾਮ ਜੋ ਮਰੀ ਬਧੋਤੀ ਮੇਰੇ ਸਤਗੁਰ ਸਾਥ ਦੇਦ ਤੁਮਹਾਰ ਜਾਨ ਹਾਂ ਆਪੇ ਅਮਰੁੱਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ ਗੋ ਸਤਗੁਰ ਸੰਗ ਕੀ ਰਿਹਾ ਥਾਤੇ ਤਨ ਤਨ ਗੁਰੂ ਨਾਨਕ ਜਨ ਕੇਰਾ ਜਿੱਤ ਮਿਲੇ ਆ ਕਿਉਂਕਿ ਸੋ ਸੋਗ ਸੰਤਾ ਤੇ ਇਹ ਗੁਰੂ ਨਾਨਕ ਸਾਹਿਬ ਸਿੱਕੇ ਪਾਸ ਅਸੀਂ ਬਖਸ਼ਿਸ਼ ਹੈ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨੀ ਲਾਇਆ ਹੈ ਜੋ ਦਾਸ ਦੀ ਹਾਲਤ ਹੈ ਖਾਸ ਕਰਕੇ ਮਹਾਪੁਰਖਾ ਦਾ ਸਾਰਾ ਪਰਿਵਾਰ ਤੇ ਮਹਾਪੁਰਖ ਜਿਹੜੇ ਮਿੱਤਰ ਪਿਆਰੇ ਮਿਲਣ ਵਾਲੇ ਹਨ ਪੁਰਾਣੇ ਉਹ ਹਾਲਤ ਨੂੰ ਜਾਣ ਕੇ ਨਾ ਕੋਈ ਖੁਲੀ ਹੋਈ ਨਹੀਂ ਦਾਸ ਵਰਗਾ ਨੂੰ ਕੋਈ ਸਾਹਮਣੇ ਮੱਥੇ ਲਾ ਕੇ ਰਾਜ਼ੀ ਨਹੀਂ ਸੀ ਗੁਰੂ ਦੇ ਪਿਆਰੇ ਗੁਰੂ ਗ੍ਰੰਥ ਸਾਹਿਬ ਤੇ ਸਾਧ ਸੰਗਤ ਤੇ ਮਹਾਪੁਰਖਾਂ ਦੇ ਪਰਿਵਾਰ ਦੀ ਕਿਰਪਾ ਹੈ ਜਿਸ ਨੂੰ ਇਹ ਸਟੇਜ ਤੇ ਇਹ ਸੁਭਾਗ ਸਮਾਂ ਬਖਸ਼ਿਆ ਇਹ ਸੇਵਾ ਸੁੰਪੀ ਹੈ ਮਹਾਰਾਜ ਕਿਰਪਾ ਕਰੇ ਇਹ ਕਰ ਅਰਦਾਸ ਦੀ ਬੇਨਤੀ ਹੈ ਸਾਹਿਬ ਸਿੰਘ ਦੇ ਚਰਨਾਂ ਵਿੱਚ ਇਹ ਬੇਨਤੀ ਕਰਕੇ ਮੈਂ ਫਟੇਕ ਜਾਵਾਂਗਾ ਮੰਗ ਆ ਮੰਗ ਕਿਉਂਕਿ ਮੰਗਾ ਬੜੀਆਂ ਹੁੰਦੀਆਂ ਹਨ ਦਾਸ ਗੰਗਾ ਨਗਰ ਪਹੁੰਚਿਆ ਸੀ ਮਹਾਂਪੁਰਖਾਂ ਦੇ ਚਰਨਾਂ ਕਿ ਜਿਆਦਾ ਬਿਮਾਰ ਸਨ ਉਸ ਵੇਲੇ ਮਹਾਂਪੁਰਖ ਨੇ ਬੇਨਤੀ ਕੀਤੀ ਕਿ ਮੈਂ ਜੱਥੇ ਵਿੱਚ ਰਹਿਣਾ ਹੈ ਮਹਾਂਪੁਰਖ ਕਹਿਣ ਲੱਗੇ ਭਾਈ ਕਿਸ ਕੰਮ ਵਾਸਤੇ ਰਹਿਣਾ ਹੈ ਮਖੜੀ ਮੰਗਤਾ ਕੋਈ ਨਹੀਂ ਆਖ ਲਗੇ ਭਾਈ ਸੰਕਲਪ ਤੋਂ ਬਿਨਾਂ ਕੋਈ ਬੰਦਾ ਹੈ ਹੀ ਨਹੀਂ ਸੰਸਾਰ ਵਿੱਚ ਕਿਹਨਾਂ ਦਾ ਚੰਗਾ ਕਿਸ ਦਾ ਮਾੜਾ ਮਾਛੀ ਇੱਕ ਬੇਨਤੀ ਹੈ ਕਿ ਆਗਿਆ ਚਰਨ ਕਰਾ ਕਰਕੇ ਗੁਰਬਾਣੀ ਪੜ੍ਹਨੀ ਹੈ ਕਿ ਮੰਗ ਕੀ ਆ ਕੀ ਚਾਹੁੰਨਾ ਦਾਸ ਨੇ ਪੰਕਤੀ ਪੜ੍ਹੀ ਸੀ ਬੇਨਤੀ ਕੀਤੀ ਸੀ ਮੰਗਨ ਮੰਗ ਤੇ ਇੱਕ ਹੈ ਮੰਗ ਨਾਨਕ ਜਾ ਤੇ ਪ੍ਰਹਾ ਪ੍ਰਾਗ ਰਾਜ ਵਿੱਚੋਂ ਮੁਕਤ ਨਾ ਚਾਹਉ ਮਨਪ੍ਰੀਤ ਚਰਨ ਕਬਲਾਰੇ ਇਹ ਜਦੋਂ ਬੇਨਤੀ ਕੀਤੀ ਸੀ ਮਹਾਂਪੁਰਖ ਦੇ ਚਰਨਾਂ ਵਿੱਚ ਉਸ ਵੇਲੇ ਮਹਾਂਪੁਰਖਾਂ ਨੇ ਹੁਕਮ ਕੀਤਾ ਸੀ ਭਾਈ ਪਾਣੀ ਪੜਿਆ ਕਰ ਸਾਧ ਸੰਗਤ ਦੇ ਨਾਲ ਪਿਆਰ ਰੱਖ ਮਹਾਰਾਜ ਕਿਰਪਾ ਕਰਨ ਅਸੀਂ ਵੀ ਅਰਦਾਸ ਕਰਨੇ ਕਰਤੇ ਨੂੰ ਵੀ ਗੁਰਬਾਣੀ ਦਾ ਫਲ ਮਿਲ ਜਾਵੇ ਉੰਨੀ ਕਿ ਰਕਰ ਬਣੀ ਪੜਵਾ ਰਪੇ ਇਹ ਦਾਸ ਨੂੰ ਗੰਗਾ ਨਗਰ ਜਿਸ ਦਿਨ ਭਾਈ ਨਰੂਲਾ ਸਾਹਿਬ ਦੇ ਘਰ ਵਿੱਚ ਸਨ ਮਹਾਪੁਰਖੋਸਣ ਦੀ ਗੱਲ ਹੈ ਅੱਸੂ ਦੇ ਅਛਾਸੀਏ ਜਾਂ ਉਦੋਂ ਹੋਰ ਕੋਸਮਾ ਮਗਰ ਹੋਵੇਗਾ ਮੈਂ ਇਹ ਬੇਨਤੀ ਦਾਸ ਜਰੂਰ ਕਰਦਾ ਹਾਂ ਕਿ ਹਰ ਦੇ ਵਿੱਚੋਂ ਨਾਮ ਨਿਸਰੇ ਮਹਾਪੁਰਖਾਂ ਤੋਂ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਜਿੰਨਾ ਚਿਰ ਸਵਾਸ ਹਨ ਅੰਤਲੇ ਸਮੇਂ ਤੱਕ ਕਰੇ ਦੇਵਕ ਨਾ ਹੋਣਾ ਤੇ ਗੁਰੂ ਪਾਠ ਦੀ ਸੇਵਾ ਕਰਦਾ ਰਹਾ ਸਦਾ ਸਾਥ ਸੰਗਤ ਦੇ ਚਰਨਾਂ ਦਾ ਕੀੜਾ ਬਣ ਕੇ ਕੂਕਰ ਬਣ ਕੇ ਸੇਵਾ ਕਰਾਂ ਮਨ ਹੰਕਾਰੇ ਚ ਨਾ ਆਵੇ ਸਦਾ ਮਨ ਨਿਮਰਤਾ ਕਰਵੇ ਤੇ ਗੁਰੂ ਤੇ ਪਿਆਰਿਓ ਇਹ ਵੀ ਅਰਦਾਸ ਕਰੋ ਕਿ ਮਹਾਪੁਰਖਾਂ ਦੇ ਪਰਿਵਾਰ ਦੇ ਨਾਲ ਸਦਾ ਲਈ ਸੁਵਸਾ ਲਈ ਨਿਭ ਜਾਵੇ ਤੇ ਕਿ ਮਹਾਪੁਰਖਾਂ ਦੇ ਪਰਿਵਾਰ ਦੀਆਂ ਮੈਂ ਖੁਸ਼ੀਆਂ ਸਦਾ ਲਈ ਪ੍ਰਾਪਤ ਕਰਦਾ ਰਹਾ ਐਨਾ ਦਿਨ ਚ ਕਰਦਾ ਹੋਇਆ ਜਿਵੇਂ ਦਾ ਜਾਤ ਤਾ ਸਮਾਂ ਜ਼ਿਆਦਾ ਲੱਗ ਜਾ ਹੋਵੇਗਾ ਅਣਜਾਣ ਬੱਚਾ ਜਾਣ ਕੇ ਸਾਥ ਸੰਗਤ ਦੇ ਦਰ ਦਾ ਕੂਕਰ ਜਾਣ ਕੇ ਮੌਤੀ ਦੇਣੀ ਕਿਉਂਕਿ ਅੱਗੇ ਮੈਂ ਕਰੇ ਇਡੇ ਪੰਡਾਲ ਵਿੱਚ ਨਹੀਂ ਬੋਲਿਆ ਨਾ ਕਿ ਬਹੁਤਾ ਵੱਡਾ ਗਿਆਨੀ ਹਾਂ ਇਹ ਸਾਧ ਸੰਗਤ ਨੇ ਜਿਹਨੇ ਬੁਲਾਇਆ ਉਸੇ ਤਰ੍ਹਾਂ ਪਰਮਾਨ ਕਰ ਲੈਣਾ ਗਲਤੀਆਂ ਦੀ ਮਾਫੀ ਬਖਸ਼ਣੀ ਅੱਗੇ ਵਾਸਤੇ ਸਹਾਇਤਾ ਨਿਰਧਰਤ ਨਰਪੈਤਾ ਸਹਿਨਸ਼ੀਲਤਾ ਤੇ ਸ਼ਾਂਤੀ ਬਖਸ਼ਣੀ ਜਿਹੜੇ ਤਾਰੇ ਪਖੰਡੀ ਵਰਮਾ ਦਾ ਹੱਥ ਵਾਲੀ ਮੂੰਹ ਮੋੜਦੇ ਰਹੀਏ ਪ੍ਰਚਾਰ ਕਰਕੇ ਫਿਰ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ ਹੋਈਆਂ ਗਲਤੀਆਂ ਦੇ ਸਾਧ ਸੰਗਤ ਨੂੰ ਮਾਫੀ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Sampai jumpa di